ਅਸੀਂ ਖੜੇ ਆ ਖਨੌਰੀ ਬਾਰਡਰ ਤੇ, ਰੋਜ਼ ਪਲ ਪਲ ਦੀਆਂ ਤਸਵੀਰਾਂ ਤੁਹਾਡੇ ਨਸ਼ਰ ਕਰਨ ਜਾ ਰਹੇ ਹਾਂ, ਜਿੱਥੇ ਆਪਾਂ ਦੇਖ ਸਕਦੇ ਹਾਂ ਕਿ ਹਰ ਰੋਜ਼ ਨਵੀਂ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਆ। ਅੱਜ ਸਾਡੇ ਨਾਲ ਨੇ ਜਿਹੜੇ ਕਬਾੜ ਚੁਗਦੇ ਨੇ, ਉਹ ਇੱਥੋਂ ਆਪਣਾ ਗੁਜ਼ਰ ਬਸਰ ਕਿਸ ਤਰ੍ਹਾਂ ਕਰਦੇ ਨੇ। ਕੁਝ ਲੋਕਾਂ ਵੱਲੋਂ ਇਹ ਟੈਗ ਲਾਏ ਜਾਂਦੇ ਆ ਨੇ ਕਿਸਾਨਾਂ ਦੇ ਉੱਤੇ ਕਿ ਇਹ ਆਤੰਕਵਾਦੀ ਆ, ਵੱਖਵਾਦੀ ਆ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ, ਅੰਦੋਲਨ ਦਾ ਕਰਕੇ ਪਰੇਸ਼ਾਨ ਨੇ। ਆਪਾਂ ਗੱਲ ਕਰਾਂਗੇ। आपका नाम क्या है?
ਵੀਰੂ ਜੀ।
वीरू, जब का ये आंदोलन चला, आपको कोई परेशानी का सामना करना?
ਨਹੀਂ ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਜੀ ਹੋਈ। ਆਪਣਾ ਲੰਗਰ ਪਾਣੀ, ਰੋਟੀ ਟੁੱਕ ਸਾਰੇ ਬਾਲਕਾਂ ਨੂੰ ਲੈ ਕੇ ਜਾਂਦੇ ਹਾਂ ਜੀ। ਕੁਆੜ ਵੀ ਠਾਨੇ ਆਪਣੇ ਇੱਥੋਂ।
जो लोग अटैक करते हैं कि ये आतंकवादी हैं, ਵੱਖਵਾਦੀ हैं, लोगों को परेशान करते हैं, ये क्या है?
नहीं, नहीं। ਇਹ ਗਲਤ ਹੈ ਉਹ।
गलत है?
ਹਾਂ।
ਆਪਾਂ ਸੋ ਇਹਨਾਂ ਦੇ ਨਾਲ, ਇਹਨਾਂ ਦੇ ਧਰਮ ਪਤਨੀ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। आपको जिस दिन का KisanAndolan शुरू हुआ है,
ਹਾਂ, ਰੋਟੀ ਪਾਣੀ ਲੈ ਜੰਨੇ ਆ, ਬੋਤਲ ਬੋਤਲ ਠਾ ਲੈਣੇ ਆ ਚਰੇ, ਰੋਟੀ ਪਾਣੀ ਵੀ ਸ਼ਾਮ ਨੂੰ ਵੀ ਚੱਕ ਕੇ ਲੈ ਜੰਨੇ ਆ। ਕੁਛ ਨਹੀਂ ਕਹਿੰਦੇ ਚਰੇ। ਜਿੱਦਣ ਦਾ ਲੱਗ ਰਿਹਾ, ਉਦਣ ਦਾ ਲੰਗਰ ਹੀ ਲੰਗਰ ਚੱਲ ਰਿਹਾ। ਮਨ ਨੂੰ ਤਾਂ ਮੌਜ ਲੱਗ ਰਹੀ ਹੈ ਰੋਟੀ ਪਾਣੀ ਦੀ, ਸਾਰੀ ਚੀਜ਼ ਦੀ।
अब देखा जाए तो आपकी टेंशन बिल्कुल दूर हो गई जब का आंदोलन चला है।
ਹਾਂ, ਟੈਨਸ਼ਨ ਹੋ ਰਹੀ ਹੈ, ਤਵੇ ਨੂੰ ਵੀ ਜਰੂਲੀ ਲੱਗ ਰਹੀ ਹੈ ਤਵਿਆਂ ਕੋ ਹਮਕੋ। ਰੋਟੀ ਪਾਣੀ ਜਿੱਦਣ ਦਾ ਲੱਗ ਰਿਹਾ, ਉਦਣ ਦੀ ਰੋਟੀ ਪਾਣੀ ਅਸੀਂ ਲੈ ਕੇ ਜਾਂਦੇ ਹਾਂ ਬਾਲਕਾਂ ਵਾਸਤੇ ਵੀ।
जब बात की जाए कि तो जिस दिन का ये आंदोलन चला है, तो कबाड़ आप उठा रहे हो, तो कमाई का साधन अच्छा आपका बन गया?
ਹਾਂ, ਬਣ ਜਾਂਦਾ 4-500 ਰੁਪਈਆ।
ਸੋ ਸਾਡੇ ਨਾਲ ਕਿਸਾਨ ਵੀਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ, ਜੇ ਕੋਈ ਸਰਕਾਰ ਐਵੇਂ ਗਲਤ ਦੂਸ਼ਣ ਲਾਉਂਦੀ ਹੈ ਜੀ, ਉਹਨੂੰ ਨਹੀਂ ਲਾਉਣੇ ਚਾਹੀਦੇ। ਇਹ ਕਿਸਾਨ ਤਾਂ ਪਹਿਲਾਂ ਤੋਂ ਹੀ ਗੁਰੂ ਦੇ ਸਿਧਾਂਤ ਤੇ ਚੱਲਦਾ। ਜਿਵੇਂ ਸਾਡੇ ਗੁਰੂਆਂ ਨੇ ਗਰੀਬਾਂ ਬਾਰੇ ਲੰਗਰ ਪਾਣੀ ਜਿਹੇ ਜਿਹਾ ਆਪ ਖਾਣਗੇ, ਉਹੋ ਜਿਹਾ ਇਹਨਾਂ ਨੂੰ ਛਕਾਉਂਦੇ ਆ। ਜੋ ਸਾਡੇ ਕੋਲ ਲੀੜਾ ਕੱਪੜਾ ਹੁੰਦਾ ਪਿੰਡ, ਉਹ ਵੀ ਇਹਨਾਂ ਨੂੰ ਲਿਆ ਦਿੰਦੇ ਆ। ਤੇ ਸਰਕਾਰਾਂ ਮੈਂ ਵਾਧੂ ਅੱਤਵਾਦੀ, ਫਲਾਨਾਵਾਦੀ ਕਹਿੰਦੀ ਆ, ਅਸੀਂ ਤਾਂ ਉਹਦੇ ਹੱਕ ਮੰਗਣ ਆਏ ਆ। ਹੱਕ ਸੱਚ ਸਰਕਾਰ ਨੂੰ ਕੌੜਾ ਲੱਗਦਾ, ਇਸ ਕਰਕੇ ਸਾਨੂੰ ਦੂਸ਼ਣ ਲਾਉਂਦੀ ਆ। ਤੇ ਅਸੀਂ ਤਾਂ ਗਰੀਬਾਂ ਨੂੰ ਵਾਧੂ ਆਖਿਆ, ਬੋਤਲਾਂ ਠਾ ਕੇ ਲੈ ਜਾਓ, ਰੋਟੀ ਪਾਣੀ ਖਾ ਲੈ ਜਾਓ, ਜੋ ਵੀ ਸਾਡੇ ਇੱਥੋਂ ਕੋਲੇ ਇੱਕ ਚੀਜ਼ ਪਈ ਆ ਵਾਧੂ ਚੱਕ ਕੇ ਲੈ ਜਾਓ। ਤੇ ਇਹ ਵੀ ਵਿਚਾਰੇ ਸਾਨੂੰ ਬਹੁਤ ਸਾਥ ਦਿੰਦੇ ਆ, ਸਾਡੇ ਨਾਲ ਸਾਫ ਸਫਾਈਆਂ ਕਰਾ ਕੇ ਜਾਂਦੇ ਹੈਗੇ। ਤੇ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਜਿਹੜਾ ਵੇਸਟੇਜ ਆ, ਇੱਕ ਤਰ੍ਹਾਂ ਦੀ ਸਮੱਸਿਆ ਬਣੀ ਹੋਈ ਆ, ਪਰ ਦੂਸਰੇ ਬੰਨੇ ਇਹਨਾਂ ਵੱਲੋਂ ਸਾਫ਼ ਸਫਾਈ ਤੇ ਕੀਤੀ ਜਾ ਰਹੀ ਆ, ਨਾਲ ਦੀ ਨਾਲ ਇਹਨਾਂ ਦਾ ਇੱਕ ਕਮਾਈ ਦਾ ਸਾਧਨ ਵੀ ਆ। ਖਨੌਰੀ ਬਾਰਡਰ ਤੋਂ ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ। ਅਸੀਂ ਖੜੇ ਆ ਖਨੌਰੀ ਬਾਰਡਰ ਤੇ, ਰੋਜ਼ ਪਲ ਪਲ ਦੀਆਂ ਤਸਵੀਰਾਂ ਤੁਹਾਡੇ ਨਸ਼ਰ ਕਰਨ ਜਾ ਰਹੇ ਹਾਂ, ਜਿੱਥੇ ਆਪਾਂ ਦੇਖ ਸਕਦੇ ਹਾਂ ਕਿ ਹਰ ਰੋਜ਼ ਨਵੀਂ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਆ। ਅੱਜ ਸਾਡੇ ਨਾਲ ਨੇ ਜਿਹੜੇ ਕਬਾੜ ਚੁਗਦੇ ਨੇ, ਉਹ ਇੱਥੋਂ ਆਪਣਾ ਗੁਜ਼ਰ ਬਸਰ ਕਿਸ ਤਰ੍ਹਾਂ ਕਰਦੇ ਨੇ। ਕੁਝ ਲੋਕਾਂ ਵੱਲੋਂ ਇਹ ਟੈਗ ਲਾਏ ਜਾਂਦੇ ਆ ਨੇ ਕਿਸਾਨਾਂ ਦੇ ਉੱਤੇ ਕਿ ਇਹ ਆਤੰਕਵਾਦੀ ਆ, ਵੱਖਵਾਦੀ ਆ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ, ਅੰਦੋਲਨ ਦਾ ਕਰਕੇ ਪਰੇਸ਼ਾਨ ਨੇ। ਆਪਾਂ ਗੱਲ ਕਰਾਂਗੇ। आपका नाम क्या है?
ਵੀਰੂ ਜੀ।
वीरू, जब का ये आंदोलन चला, आपको कोई परेशानी का सामना करना?
ਨਹੀਂ ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਜੀ ਹੋਈ। ਆਪਣਾ ਲੰਗਰ ਪਾਣੀ, ਰੋਟੀ ਟੁੱਕ ਸਾਰੇ ਬਾਲਕਾਂ ਨੂੰ ਲੈ ਕੇ ਜਾਂਦੇ।
ਨੇ ਜੀ, ਕੁਆੜ ਵੀ ਠਾਨੇ ਆਪਣੇ ਇੱਥੋਂ।
जो लोग अटैक करते हैं कि ये आतंकवादी हैं, आतंकवादी हैं, लोगों को परेशान करते हैं, ये क्या है?
नहीं, नहीं। ਇਹ ਗਲਤ ਹੈ ਉਹ।
ਗਲਤ ਹੈ।
ਹਾਂ।
ਆਪਾਂ ਸੋ ਇਹਨਾਂ ਦੇ ਨਾਲ, ਇਹਨਾਂ ਦੇ ਧਰਮ ਪਤਨੀ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। आपको जिस दिन का KisanAndolan शुरू हुआ है,
ਹਾਂ, ਰੋਟੀ ਪਾਣੀ ਲੈ ਜੰਨੇ ਆ, ਬੋਤਲ ਬੋਤਲ ਠਾ ਲੈਣੇ ਆ ਚਰੇ, ਰੋਟੀ ਪਾਣੀ ਵੀ ਸ਼ਾਮ ਨੂੰ ਵੀ ਚੱਕ ਕੇ ਲੈ ਜੰਨੇ ਆ। ਕੁਛ ਨਹੀਂ ਕਹਿੰਦੇ ਚਰੇ। ਜਿੱਦਣ ਦਾ ਲੱਗ ਰਿਹਾ ਉਦਣ ਦਾ ਲੰਗਰ ਹੀ ਲੰਗਰ ਚੱਲ ਰਿਹਾ। ਮਨ ਨੂੰ ਤਾਂ ਮੌਜ ਲੱਗ ਰਹੀ ਰੋਟੀ ਪਾਣੀ ਦੀ, ਸਾਰੀ ਚੀਜ਼ ਦੀ।
अब देखा जाए तो आपकी टेंशन बिल्कुल दूर हो गई जब का आंदोलन चला है।
ਹਾਂ, ਟੈਨਸ਼ਨ ਹੋ ਰਹੀ ਹੈ, ਤਵੇ ਨੂੰ ਵੀ ਜ਼ਰੂਰੀ ਲੱਗ ਰਹੀ ਹੈ ਤਵਿਆਂ ਕੋ ਹਮਕੋ ਰੋਟੀ ਪਾਣੀ ਜਿੱਦਣ ਦਾ ਲੱਗ ਰਿਹਾ ਉਦਣ ਦੀ ਰੋਟੀ ਪਾਣੀ ਅਸੀਂ ਲੈ ਕੇ ਜਾਂਦੇ ਹਾਂ ਬਾਲਕਾਂ ਵਾਸਤੇ ਵੀ।
जब बात की जाए कि तो जिस दिन का ये आंदोलन चला है तो कबाड़ आप उठा रहे हो तो कमाई का साधन अच्छा आपका बन गया?
ਹਾਂ, ਬਣ ਜਾਂਦਾ 4-500 ਰੁਪਈਆ।
ਸੋ ਸਾਡੇ ਨਾਲ ਕਿਸਾਨ ਵੀਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ, ਜੇ ਕੋਈ ਸਰਕਾਰ ਐਵੇਂ ਗਲਤ ਦੂਸ਼ਣ ਲਾਉਂਦੀ ਹੈ ਜੀ, ਉਹਨੂੰ ਨਹੀਂ ਲਾਉਣੇ ਚਾਹੀਦੇ। ਇਹ ਕਿਸਾਨ ਤਾਂ ਪਹਿਲਾਂ ਤੋਂ ਹੀ ਗੁਰੂ ਦੇ ਸਿਧਾਂਤ ਤੇ ਚੱਲਦਾ, ਜਿਵੇਂ ਸਾਡੇ ਗੁਰੂਆਂ ਨੇ ਗਰੀਬਾਂ ਬਾਰੇ ਲੰਗਰ ਪਾਣੀ ਜਿਹੇ ਜਿਹਾ ਆਪ ਖਾਣਗੇ ਉਹੋ ਜਿਹਾ ਇਹਨਾਂ ਨੂੰ ਛਕਾਉਂਦੇ ਆ। ਜੋ ਸਾਡੇ ਕੋਲ ਲੀੜਾ ਕੱਪੜਾ ਹੁੰਦਾ ਪਿੰਡ, ਉਹ ਵੀ ਇਹਨਾਂ ਨੂੰ ਲਿਆ ਦਿੰਦੇ ਆ। ਤੇ ਸਰਕਾਰਾਂ ਮੈਂ ਵਾਧੂ ਅੱਤਵਾਦੀ ਫਲਾਨਾਵਾਦੀ ਕਹਿੰਦੀ ਆ, ਅਸੀਂ ਤਾਂ ਉਹਦੇ ਹੱਕ ਮੰਗਣ ਆਏ ਆ। ਹੱਕ ਸੱਚ ਸਰਕਾਰ ਨੂੰ ਕੌੜਾ ਲੱਗਦਾ, ਇਸ ਕਰਕੇ ਸਾਨੂੰ ਦੂਸ਼ਣ ਲਾਉਂਦੀ ਆ। ਤੇ ਅਸੀਂ ਤਾਂ ਗਰੀਬਾਂ ਨੂੰ ਵਾਧੂ ਆਖਿਆ ਬੋਤਲਾਂ ਠਾ ਕੇ ਲੈ ਜਾਓ, ਰੋਟੀ ਪਾਣੀ ਖਾ ਲੈ ਜਾਓ, ਜੋ ਵੀ ਸਾਡੇ ਇੱਥੇ ਕੋਲੇ ਇੱਕ ਚੀਜ਼ ਪਈ ਆ ਵਾਧੂ ਚੱਕ ਕੇ ਲੈ ਜਾਓ। ਤੇ ਇਹ ਵੀ ਵਿਚਾਰੇ ਸਾਨੂੰ ਬਹੁਤ ਸਾਥ ਦਿੰਦੇ ਆ, ਸਾਡੇ ਨਾਲ ਸਾਫ ਸਫਾਈਆਂ ਕਰਾ ਕੇ ਜਾਂਦੇ ਹੈਗੇ। ਤੇ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਜਿਹੜਾ ਵੇਸਟੇਜ ਆ ਇੱਕ ਤਰ੍ਹਾਂ ਦੀ ਸਮੱਸਿਆ ਬਣੀ ਹੋਈ ਆ, ਪਰ ਦੂਸਰੇ ਬੰਨੇ ਇਹਨਾਂ ਵੱਲੋਂ ਸਾਫ਼ ਸਫਾਈ ਤੇ ਕੀਤੀ ਜਾ ਰਹੀ ਆ, ਨਾਲ ਦੀ ਨਾਲ ਇਹਨਾਂ ਦਾ ਇੱਕ ਕਮਾਈ ਦਾ ਸਾਧਨ ਵੀ ਆ। ਖਨੌਰੀ ਬਾਰਡਰ ਤੋਂ ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ।